ਮੇਰੇ ਨਾਲ ਸੱਤ ਕਰੋੜ ਰੁਪਏ ਦੀ ਜਿਹੜੀ ਠੱਗੀ ਵੱਜੀ ਹੈ। ਵਿਦਆਊਟ ਐਨੀ ਡਿਲੇ ਉਹਦੇ ਵਿੱਚ ਜਿਹੜੇ ਸਾਰੇ ਅਕਾਊਂਟ ਜਿਹੜੇ ਆ ਫਰੀਜ਼ ਕਰਾਏ ਗਏ। ਫਰੀਜ਼ ਕਰਾ ਕੇ ਅਸੀਂ ਦੋ ਬੰਦਿਆਂ ਨੂੰ ਜਿਹੜਾ ਸਾਡੀ ਪਾਰਟੀਆਂ ਨੇ ਗੁਹਾਟੀ ਤੋਂ ਜਿਹੜਾ ਦੋ ਬੰਦਿਆਂ ਨੂੰ ਗ੍ਰਿਫਤਾਰ ਵੀ ਕੀਤਾ। ਗ੍ਰਿਫਤਾਰ ਕਰਕੇ ਤੇ ਉਹਨਾਂ ਦੇ ਕੋਲੋਂ ਪੰਜ ਕਰੋੜ ਪੱਚੀ ਲੱਖ ਰੁਪਏ ਦੀ ਜਿਹੜੀ ਹੈ ਅਮਾਉਂਟ ਦੀ ਰਿਕਵਰੀ ਕਰਾਤੀ ਹੈ। ਤੇ ਇਹਦੇ ਵਿੱਚ ਅਸੀਂ ਸੱਤ ਬੰਦਿਆਂ ਨੂੰ ਜਿਹੜਾ ਹੋਰਾਂ ਨੂੰ ਜਿਹੜਾ ਨੋਮੀਨੇਟ ਕੀਤਾ। ਪਹਿਲੀ ਗੱਲ ਤਾਂ ਇਹ ਕੰਪਨੀ ਬਹੁਤ ਵੱਡੀ ਹੈ, ਹਰ ਕੋਈ ਜਾਣਦਾ, ਬਟ ਇਹਦੇ ਬਾਅਦ ਹੋਮਵਰਕ ਕਰਨ ਤੇ ਮਾਲਕਾਂ ਦਾ ਨਾਮ, ਮੋਬਾਈਲ ਨੰਬਰ, ਉਹਨਾਂ ਦਾ ਅਕਾਊਂਟਸ ਤੇ ਹੋਰ ਉਹਨਾਂ ਬਾਰੇ ਜਿਹੜੀ ਇਨਫੋਰਮੇਸ਼ਨ ਹਾਸਲ ਕਰਕੇ ਫੇਰ ਹੀ ਜਿਹੜਾ ਇਹਨਾਂ ਨੇ ਐਸਪੀ ਓਸਵਾਲ ਹੋਰਾਂ ਨਾਲ ਗੱਲ ਕੀਤੀ, ਉਹਨਾਂ ਨੂੰ ਫੋਨ ਤੇ ਸੀਬੀਆਈ ਆਫੀਸਰ ਬਣ ਗਏ ਤੇ ਉਹਨਾਂ ਨੂੰ ਕਹਿਤਾ ਤੁਹਾਡਾ ਮਨੀ ਲਾਂਡਰਿੰਗ ਐਕਟ ਦਾ ਜਿਹੜਾ ਕੇਸ ਬਣਦਾ, ਤੁਹਾਡੇ ਕੁਝ ਡਾਕੂਮੈਂਟਸ ਜਿਹੜੇ ਸਾਨੂੰ ਇੱਥੇ ਪਾਰਸਲ ਮਿਲਿਆ।
ਠੱਗਾਂ ਨੇ ਇੱਕ ਵੱਡੇ ਸਨਅਤਕਾਰ ਨੂੰ ਆਪਣਾ ਸ਼ਿਕਾਰ ਬਣਾਇਆ ਔਰ ਸੱਤ ਕਰੋੜ ਦੇ ਕਰੀਬ ਇਹ ਰਕਮ ਦੱਸੀ ਜਾ ਰਹੀ ਹੈ, ਉਹ ਠੱਗੀ ਕੀਤੀ ਹੈ ਔਰ ਮਸ਼ਹੂਰ ਵਰਧਮਾਨ ਦੇ ਜਿਹੜੇ ਮਾਲਕ ਨੇ ਉਹਨਾਂ ਦੇ ਨਾਲ ਠੱਗੀ ਹੋਈ ਹੈ। ਪੁਲਿਸ ਨੇ ਦੋ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਔਰ ਇਸ ਮਾਮਲੇ ਨੂੰ ਬੜੀ ਜਲਦੀ ਸੁਲਝਾ ਲਿਆ। ਮੇਰੇ ਨਾਲ ਪੁਲਿਸ ਦੇ ਉੱਚ ਅਧਿਕਾਰੀ ਮੇਰੇ ਨਾਲ ਨੇ। ਤੇਜਾ ਜੀ, ਕਿਵੇਂ ਇਸ ਮਾਮਲੇ ਨੂੰ ਸੁਲਝਾਇਆ? ਔਰ ਜਿਹੜੇ ਸਾਈਬਰ ਕ੍ਰਾਈਮ ਦੀ ਅਗਰ ਮੈਂ ਗੱਲ ਕਰਾਂ, ਬੜੇ ਲੋਕਾਂ ਦੇ ਨਾਲ ਠੱਗੀ ਹੁੰਦੀ ਹੈ, ਉਹਨਾਂ ਨੂੰ ਕਈ ਕਈ ਮਹੀਨੇ ਇੰਤਜ਼ਾਰ ਕਰਨਾ ਪੈਂਦਾ, ਪਰ ਇਹ ਮਾਮਲਾ ਤਾਂ ਮੇਰੇ ਖਿਆਲ ਨਾਲ ਹੜਤਾ ਚੌਵੀ ਘੰਟਿਆਂ ਦੇ ਵਿੱਚ ਸੁਲਝਾ ਲਿੱਤਾ ਗਿਆ। ਕਿੰਨੀ ਅਮਾਉਂਟ ਰਿਕਵਰ ਕੀਤੀ ਹੈ, ਕਿੰਨੇ ਲੋਕ ਇਸ ਦੇ ਵਿੱਚ ਗ੍ਰਿਫਤਾਰ ਕੀਤੇ ਨੇ, ਕਿਵੇਂ ਇਹਨਾਂ ਨੇ ਠੱਗੀ ਦਾ ਸ਼ਿਕਾਰ ਬਣਾਇਆ ਐਡੇ ਵੱਡੇ ਉਦਯੋਗਪਤੀ ਨੂੰ?
ਇਹ ਇੱਕ ਸਾਡੇ ਨਾ ਐਸਪੀ ਐਸਪੀਐਸ ਓਸਵਾਲ ਜਿਹੜੇ ਵਰਧਮਾਨ ਗਰੁੱਪ ਦੇ ਮਾਲਕ ਹੈ, ਉਹਨਾਂ ਵੱਲੋਂ ਇੱਕ ਉਨੱਤੀ ਤਰੀਕ ਨੂੰ ਆਪਣਾ ਥਾਣਾ ਸਾਈਬ ਥਾਣਾ ਸਾਈਬਰ ਕ੍ਰਾਈਮ ਦੇ ਵਿੱਚ ਇੱਕ ਇਨਫੋਰਮੇਸ਼ਨ ਮਿਲੀ ਸੀ, ਜਿਹਦੇ ਵਿੱਚ ਉਹਨਾਂ ਦੇ ਦੱਸਿਆ ਸੀ ਵੀ ਮੇਰੇ ਨਾਲ ਸੱਤ ਕਰੋੜ ਰੁਪਏ ਦੀ ਜਿਹੜੀ ਠੱਗੀ ਵੱਜੀ ਹੈ। ਤਾਂ ਉਹਦੇ ਵਿੱਚ ਫਿਰ ਅਸੀਂ inspector Jatinder S H O cyber cell ਹੈ, ਉਹਨਾਂ ਦੀ ਡਿਊਟੀ ਲਾਈ, ਉਹਨਾਂ ਦੀ ਟੀਮ ਦੀ। ਉਹਦੇ ਵਿੱਚ ਫਿਰ ਅਸੀਂ ਕਾਫੀ ਮਿਹਨਤ ਕੀਤੀ ਸਾਡੀ ਟੀਮ ਨੇ। ਤਾਂ ਮਿਹਨਤ ਕਰਨ ਤੇ ਪਹਿਲੋਂ ਅਸੀਂ ਮੁਕੱਦਮਾ ਬਾਰਾਂ ਨੰਬਰ ਮੁਕੱਦਮਾ ਦਰਜ ਕੀਤਾ ਥਾਣਾ ਸਾਈਬਰ ਸੈੱਲ। ਉਹ ਤੋਂ ਬਾਅਦ ਫਿਰ ਅਸੀਂ ਇਹਦੇ ਵਿੱਚ ਆਪਣੀ ਟੀਮ ਬਣਾ ਕੇ ਬੈਂਕਾਂ ਨਾਲ ਤਾਲਮੇਲ ਕਰਕੇ ਇਮੀਡੀਏਟਲੀ ਵਿਦਆਊਟ ਐਨੀ ਡਿਲੇ ਉਹਦੇ ਵਿੱਚ ਜਿਹੜੇ ਸਾਰੇ ਅਕਾਊਂਟ ਜਿਹੜੇ ਆ ਫਰੀਜ਼ ਕਰਾਏ ਗਏ। ਫਰੀਜ਼ ਕਰਾ ਕੇ ਅਸੀਂ ਦੋ ਬੰਦਿਆਂ ਨੂੰ ਜਿਹੜਾ ਸਾਡੀ ਪਾਰਟੀਆਂ ਨੇ ਗੁਹਾਟੀ ਤੋਂ ਜਿਹੜਾ ਦੋ ਬੰਦਿਆਂ ਨੂੰ ਗ੍ਰਿਫਤਾਰ ਵੀ ਕੀਤਾ। ਗ੍ਰਿਫਤਾਰ ਕਰਕੇ ਤੇ ਉਹਨਾਂ ਦੇ ਕੋਲੋਂ ਪੰਜ ਕਰੋੜ ਪੱਚੀ ਲੱਖ ਰੁਪਏ ਦੀ ਜਿਹੜੀ ਹੈ ਅਮਾਉਂਟ ਦੀ ਰਿਕਵਰੀ ਕਰਾਤੀ ਹੈ। ਰੈਦਰ ਜਿਹੜਾ ਡੇਢ ਕਰੋੜ ਰੁਪਇਆ ਜਿਹੜਾ ਬਾਕੀ ਰਹਿ ਗਿਆ ਆਲਮੋਸਟ। ਤੇ ਇਹਦੇ ਵਿੱਚ ਅਸੀਂ ਸੱਤ ਬੰਦਿਆਂ ਨੂੰ ਜਿਹੜਾ ਹੋਰਾਂ ਨੂੰ ਜਿਹੜਾ ਨੋਮੀਨੇਟ ਕੀਤਾ।
ਤੇ ਇਹਨੂੰ ਅਸੀਂ ਜਲਦੀ ਇਹਨਾਂ ਨੂੰ ਗ੍ਰਿਫਤਾਰ ਕਰਕੇ ਬਾਕੀ ਜਿਹੜੀ ਰਿਕਵਰੀ ਵੀ ਅਸੀਂ ਕਰਵਾਵਾਂਗੇ।
ਅੱਛਾ, ਇਹ ਸਰ ਦੋਨੇ ਜਿਹੜੇ ਗ੍ਰਿਫਤਾਰ ਕੀਤੇ ਆ, ਜਿਹੜੀ ਬਾਕੀ ਦੀ ਤੁਸੀਂ ਗਿਣਤੀ ਦੱਸ ਰਹੇ ਹੋ ਇਸ ਗੈਂਗ ਦੀ, ਇਹ ਕਿਹੜੀ ਸਟੇਟ ਦੇ ਨਾਲ ਰਹਿਣ ਵਾਲੇ ਆ, ਕਿਹੜੇ ਸੂਬੇ ਤੋਂ ਤੁਸੀਂ ਗ੍ਰਿਫਤਾਰ ਕੀਤਾ?
ਇਹ ਸਾਰੇ ਜਿਹੜੇ ਸਾਰੇ ਜਿਹੜੇ ਪਹਿਲੇ ਵੀ ਅਸੀਂ ਦੋ ਦੋਸ਼ੀ ਗ੍ਰਿਫਤਾਰ ਕੀਤੇ ਆ, ਗੁਹਾਟੀ ਤੋਂ ਕੀਤੇ ਆ। ਇਹ ਸਾਰੇ ਉਸੇ ਏਰੀਏ ਦੇ, ਜਿਹੜੇ ਅਸਾਮ ਦੇ ਏਰੀਏ ਦੇ ਰਹਿਣ ਵਾਲੇ ਆ, ਤੇ ਇਹਨਾਂ ਦੇ ਨਾਲ ਜਿਹੜੇ ਸੱਤ ਬੰਦੇ ਆ ਜਿਹੜੇ, ਜਿਹਦੇ ਵਿੱਚੋਂ ਦੋ ਜਿਹੜੇ ਕਾਫੀ ਪੁਰਾਣੇ ਆ ਔਰ ਇਹਨਾਂ ਦੇ ਕਿੰਗ ਪਿੰਨ ਆ, ਜਿਨ੍ਹਾਂ ਦੀ ਅਸੀਂ ਗ੍ਰਿਫਤਾਰੀ ਹਜੇ ਕਰਨੀ ਹੈ। ਤਾਂ ਇਹ ਜਿਹੜੇ ਵਿਅਕਤੀ ਇਹਨਾਂ ਦੇ ਨਾਲ ਜਿਹੜੇ ਗ੍ਰਿਫਤਾਰ ਹੋਏ ਆ, ਇਹ ਇਹਨਾਂ ਦੇ ਪਾਰਟਨਰ ਸੀ ਤੇ ਇਹਨਾਂ ਦੀ ਆਪਸ 'ਚ ਇਸ ਜਿਹੜੀ ਠੱਗੀ ਦੀ ਪਰਸੈਂਟੇਜ ਸੀ, ਜਿਨ੍ਹਾਂ ਕੋਲ ਅਸੀਂ ਪੰਜ ਕਰੋੜ ਪੱਚੀ ਲੱਖ ਜਿਹੜਾ ਰਿਕਵਰ ਕਰਾ ਚੁੱਕੇ ਹਾਂ ਤੇ ਬਾਕੀ ਜਿਹੜੇ ਰਹਿੰਦੇ ਆ ਉਹ ਅਸੀਂ ਜਲਦ ਕਰਾਵਾਂਗੇ।
ਅੱਛਾ, ਟੈਕਨੀਕਲੀ ਮੈਂ ਸਮਝਣਾ ਚਾਹਾਂਗਾ, ਕਿਉਂਕਿ ਇਹ ਜਿਹੜੇ ਤੁਸੀਂ ਦੋ ਗ੍ਰਿਫਤਾਰ ਕੀਤੇ ਆ, ਤੁਸੀਂ ਕਹਿੰਦੇ ਹੋਰ ਬਾਕੀ ਗ੍ਰਿਫਤਾਰੀਆਂ ਬਾਕੀ ਨੇ, ਇਹ ਪਹਿਲੇ ਤੋਂ ਇਸ ਵਰਧਮਾਨ ਦੇ ਬਾਰੇ ਜਾਣਦੇ ਸੀ? ਐਸਪੀ ਓਸਵਾਲ ਦੇ ਨੰਬਰ ਇਹਨਾਂ ਦੇ ਕੋਲ ਕਿਵੇਂ ਆਏ, ਕਿਵੇਂ ਇਹਨਾਂ ਦੀ ਗੱਲਬਾਤ ਹੋਈ? ਕਿ ਕੋਈ ਅੰਦਰਲਾ ਕੋਈ ਇੰਡਸਟਰੀ ਦੇ ਵਿੱਚ ਕੋਈ ਉਹ ਤਾਂ ਨਹੀਂ ਸੀ ਜਿਹੜਾ ਵਰਕਰ ਇੱਥੇ ਕੰਮ ਕਰਦਾ ਹੋਵੇ, ਵਾਪਸ ਚਲਾ ਗਿਆ ਹੋਵੇ, ਉਸਨੇ ਠੱਗੀ ਦਾ ਸ਼ਿਕਾਰ ਹੋਣਾ ਹੈ?
ਜਿਹੜੇ ਇਹਨਾਂ ਦੇ ਵਿੱਚ ਨਾ ਦੋ ਬੰਦੇ, ਰੂਮੀ ਤੇ ਜਾਕਿਰ, ਜਾਕਿਰ ਜਿਹੜੇ ਆ, ਇਹ ਦੋ ਬੰਦੇ ਜਿਹੜੇ ਕਿੰਗ ਪਿੰਨ ਆ, ਜਿਨ੍ਹਾਂ ਨੇ ਸਾਰਾ ਹੋਮਵਰਕ ਕਰਕੇ ਇਹਨਾਂ ਨੂੰ ਆ ਦੋ ਬੰਦੇ ਜਿਹੜੇ ਸੀ ਗ੍ਰਿਫਤਾਰ ਕੀਤੇ, ਇਹਨਾਂ ਨੂੰ ਦਿੱਤਾ ਤੇ ਇਹਦੇ ਅਕਾਊਂਟ 'ਚ ਜਿਹੜੇ ਪੈਸੇ ਪਏ ਆ, ਤਾਂ ਉਹਦੇ ਵਿੱਚ ਇਹਨਾਂ ਨੇ ਡੈਫੀਨਿਟਲੀ ਉਹਦੇ ਉੱਤੇ ਹੋਮਵਰਕ ਕੀਤਾ ਇਸ ਕੰਪਨੀ ਬਾਰੇ। ਪਹਿਲੀ ਗੱਲ ਤਾਂ ਇਹ ਕੰਪਨੀ ਬਹੁਤ ਵੱਡੀ ਆ, ਹਰ ਕੋਈ ਜਾਣਦਾ, ਬਟ ਇਹਦੇ ਬਾਅਦ ਹੋਮਵਰਕ ਕਰਨ ਤੇ ਮਾਲਕਾਂ ਦਾ ਨਾਮ, ਮੋਬਾਈਲ ਨੰਬਰ, ਉਹਨਾਂ ਦਾ ਅਕਾਊਂਟਸ ਤੇ ਹੋਰ ਉਹਨਾਂ ਬਾਰੇ ਜਿਹੜੀ ਇਨਫੋਰਮੇਸ਼ਨ ਹਾਸਲ ਕਰਕੇ ਫੇਰ ਹੀ ਜਿਹੜਾ ਇਹਨਾਂ ਨੇ ਐਸਪੀ ਓਸਵਾਲ ਹੋਰਾਂ ਨਾਲ ਗੱਲ ਕੀਤੀ, ਉਹਨਾਂ ਨੂੰ ਫੋਨ ਤੇ ਸੀਬੀਆਈ ਆਫੀਸਰ ਬਣ ਗਏ ਤੇ ਉਹਨਾਂ ਨੂੰ ਕਹਿਤਾ ਤੁਹਾਡਾ ਮਨੀ ਲਾਂਡਰਿੰਗ ਐਕਟ ਦਾ ਜਿਹੜਾ ਕੇਸ ਬਣਦਾ, ਤੁਹਾਡੇ ਕੁਝ ਡਾਕੂਮੈਂਟਸ ਜਿਹੜੇ ਸਾਨੂੰ ਇੱਥੇ ਪਾਰਸਲ ਮਿਲਿਆ। ਤੇ ਜਿਸ ਨਾਲ ਇਹ ਬਜ਼ੁਰਗ ਬੰਦੇ ਆ, ਬਿਆਸੀ ਇਅਰਸ ਓਲਡ ਇਹਨਾਂ ਦੀ ਏਜ ਹੈ, ਤੇ ਇਹਨਾਂ ਨੇ ਇਹ ਦੇਖਿਆ ਵੀ ਸ਼ਾਇਦ ਮੇ ਵੀ ਮੇਰੇ ਕਾਗਜ਼ਾਂ ਦੀ ਕੋਈ ਮਿਸਯੂਜ਼ ਨਾ ਹੋ ਗਿਆ ਹੋਵੇ। ਬੰਦਾ ਡਰ ਜਾਂਦਾ, ਤੁਹਾਡੇ ਅਰੈਸਟ ਵਾਰੰਟ ਆ, ਡਿਜੀਟਲ ਅਰੈਸਟ ਵਾਰੰਟ ਉਹਨਾਂ ਨੂੰ WhatsApp ਕਰਤੇ, ਜਿਹੜੇ ਅਸੀਂ ਹੁਣ ਤਫਤੀਸ਼ ਦੌਰਾਨ ਵੀ ਕਬਜ਼ੇ 'ਚ ਲਏ ਆ। ਤਾਂ ਉਸ ਤਰੀਕੇ ਨਾਲ ਇਹਨਾਂ ਨੇ ਉਹਨਾਂ ਨੂੰ ਡਰਾ ਲਿਆ। ਡਰਾਉਣ ਤੋਂ ਬਾਅਦ ਫਿਰ ਉਹਨਾਂ ਨੇ ਕਿਹਾ ਵੀ ਮੇ ਵੀ ਮੈਂ ਕੋਈ ਇਹੋ ਜਿਹੀ ਪ੍ਰੋਬਲਮ 'ਚ ਨਾ ਪੈ ਜਾਂ ਜਿਹੜੀ ਬਾਅਦ 'ਚੋਂ ਮੈਨੂੰ ਸੋਲਵ ਕਰਨੀ ਜਿਹੜੀ ਔਖੀ ਹੋਵੇ, ਤਾਂ ਇਮੀਡੀਏਟਲੀ ਪਹਿਲਾਂ ਉਹਨਾਂ ਨੂੰ ਪੈਸੇ ਦੇ ਦਿਓ। ਤਾਂ ਇਹਨਾਂ ਨੇ ਉਹਨਾਂ ਦੇ ਅਕਾਊਂਟ ਤੋਂ ਪੈਸੇ ਟ੍ਰਾਂਸਫਰ ਕਰਾ ਲਏ।
ਚਲੋ, ਥੋੜੇ ਸ਼ਬਦਾਂ ਦੇ ਵਿੱਚ ਤੁਸੀਂ ਜਿਹੜੇ ਬਾਕੀ ਕੰਪਨੀ ਦੇ ਕਰਮਚਾਰੀ ਆ ਉਹਨਾਂ ਦੀ ਵੀ ਜਾਂਚ ਕਰ ਰਹੇ ਹੋ?
ਨਹੀਂ, ਬਿਲਕੁਲ, ਅਸੀਂ ਪਹਿਲੋਂ ਨੌ ਦੇ ਨੌ ਬੰਦਿਆਂ ਨੂੰ ਗ੍ਰਿਫਤਾਰ ਕਰਾਂਗੇ, ਫਿਰ ਬਿਹਾਈਂਡ ਅਸੀਂ ਇਹ ਦੇਖਾਂਗੇ ਕਿ ਇਹਨਾਂ ਦੇ ਕੰਪਨੀ ਜਾਂ ਕਿਸੇ ਹੋਰ ਵੱਲੋਂ ਕਿਸੇ ਬੰਦੇ ਦੀ ਕੋਈ ਸ਼ਮੂਲੀਅਤ ਤਾਂ ਨਹੀਂ।
ਰਿਕਵਰੀ ਕਿੰਨੀ ਹੋਈ ਹੈ?
ਰਿਕਵਰੀ ਹੁਣ ਤੱਕ ਪੰਜ ਕਰੋੜ ਪੱਚੀ ਲੱਖ ਹੋ ਚੁੱਕੀ ਹੈ।
ਸੋ ਪੰਜ ਕਰੋੜ ਪੱਚੀ ਲੱਖ ਦੀ ਰਿਕਵਰੀ ਹੋ ਗਈ ਹੈ ਔਰ ਬੜੀ ਜਲਦੀ ਪੁਲਿਸ ਨੇ ਇਸ ਮਾਮਲੇ ਨੂੰ ਸੁਲਝਾ ਲਿੱਤਾ। ਪਰ ਸਾਈਬਰ ਕ੍ਰਾਈਮ ਦੇ ਜਿਹੜੇ ਹੋਰ ਬਾਕੀ ਮਾਮਲੇ ਨੇ, ਕਈ ਕਈ ਮਹੀਨਿਆਂ ਤੋਂ ਇੰਤਜ਼ਾਰ ਕਰ ਰਹੇ ਨੇ ਲੋਕ, ਉਹ ਹਜੇ ਮਾਮਲਿਆਂ ਨੂੰ ਵਿਚਾਰਦੀ ਨਾ ਪੁਲਿਸ ਉਹਨਾਂ ਨੂੰ ਵੀ ਸੁਲਝਾਉਣ ਦੀ ਕੋਸ਼ਿਸ਼ ਕਰ ਰਹੀ ਹੈ। ਪਰ ਇਹ ਮਾਮਲਾ ਬੜਾ ਹਾਈ ਪ੍ਰੋਫਾਈਲ ਸੀ, ਪੁਲਿਸ ਨੇ ਬੜੀ ਜਲਦੀ ਇਸ ਮਾਮਲੇ ਨੂੰ ਸੁਲਝਾ ਲਿਆ। ਕੈਮਰਾਮੈਨ ਰਾਜਵਿੰਦਰ ਟੋਨੀ ਦੇ ਨਾਲ ਨਵੀਨ ਸ਼ਰਮਾ, PTC News, ਲੁਧਿਆਣਾ।